ਜੀ। ਅੱਜ ਪਹੁੰਚਿਆ ਜੀ ਦੁੱਗਰੀ ਧਾਂਦਰਾ ਰੋਡ, ਜੈਨ ਮੰਦਿਰ ਦੇ ਬੈਕ ਸਾਈਡ ਤੇ। ਇੱਥੇ ਇੱਕ ਅਸੀਂ ਨਾ ਬੜੀ ਸਵੇਰ ਤੋਂ ਮੁਸ਼ੱਕਤ ਕਰਦੇ ਕਰਦੇ ਲੱਭਦੇ ਆਏ ਆ ਜੀ। ਇਹ ਆ ਸਾਡੇ ਬਾਪੂ ਜੀ ਹੁਣਾਂ ਨੂੰ। ਇਹ ਇੰਨੇ ਕੁ ਵਾਇਰਲ ਹੋ ਚੁੱਕੇ ਨੇ ਲੁਧਿਆਣੇ ਦੇ ਵਿੱਚ, ਕਹਿ ਲਈਏ ਵੀ ਹਰੇਕ ਬਾਈ ਕੋਈ ਵੀ ਲੁਧਿਆਣੇ ਵਾਲਾ ਜਿੰਨਾ ਚਿਰ ਲੱਸੀ ਬਾਪੂ ਦੀ ਨਹੀਂ ਪੀਂਦਾ ਨਾ, ਓਨਾ ਚਿਰ ਇੱਥੇ ਗੱਲ ਨਹੀਂ ਬਣਦੀ। ਤੇ ਇੱਧਰ ਬਾਈ ਹੁਣੀ ਆਉਂਦੇ ਆ। ਬਾਈ, ਤੁਸੀਂ ਰੈਗੂਲਰ ਆਉਂਦੇ ਹੋ ਡੇਲੀ?
ਬਿਲਕੁਲ ਰੈਗੂਲਰ। ਡੇਲੀ ਤਾਂ ਨਹੀਂ, ਮਤਲਬ ਰੈਗੂਲਰ ਆਉਂਦੇ, ਹਫ਼ਤੇ 'ਚ ਤਾਂ ਦੋ ਵਾਰੀ ਚੱਕਰ ਲਾ ਲਏ।
ਕੀ ਪਸੰਦ ਆ ਜ਼ਿਆਦਾ ਬਾਪੂ ਜੀ ਦੀ ਤੁਹਾਡੇ?
ਲੱਸੀ ਬਹੁਤ ਪਸੰਦ ਹੈ ਇਹਨਾਂ ਦੀ, ਮੇਥੀ ਰੋਟੀ ਬਹੁਤ ਪਸੰਦ ਹੈ ਇਹਨਾਂ ਦੀ।
ਮੇਥੀ ਵਾਲੀ ਰੋਟੀ, ਕਿਆ ਬਾਤ ਹੈ!
ਹਾਂ,
ਆਹ ਤਾਂ ਸਵਾਦ ਹੀ ਲਿਆਤਾ ਬਾਈ ਜੀ ਤੁਸੀਂ ਇੰਨੀ ਵਧੀਆ ਗੱਲ ਕਹਿ ਕੇ।
ਤੁਸੀਂ ਦੇਖੀ ਨਹੀਂ ਹੋਣੀ ਮੇਥੀ ਵਾਲੀ ਰੋਟੀ ਆਹ ਦਿਖਾ
ਨਹੀਂ ਦੇਖੀ ਹਜੇ ਮੈਂ ਤਾਂ, ਹਜੇ ਆਇਆ ਹੀ ਹਾਂ, ਬਾਪੂ ਸਾਨੂੰ ਕੋਈ ਦਿਖਾਇਆ ਹੀ ਨਹੀਂ ਤੁਹਾਨੂੰ ਹਜੇ। ਤੇ
ਬਿਲਕੁਲ।
ਖਾਓ ਤਾਂ ਬਥੇਰਾ ਕੁਝ ਇਹਨਾਂ ਕੋਲ ਮੱਖਣ।
ਉਧਰ ਇੱਧਰ ਦੇਖੋ ਤੁਸੀਂ ਬਾਪੂ ਜੀ ਹੁਣ ਨਾ ਐਨ ਉਹ ਕੀ ਕਹਿੰਦੇ ਹੋ, ਸਮਾਈਲ ਦੇਖੋ ਬਾਪੂ ਦੀ, ਚੈੱਕ ਕਰੋ ਜਰਾ, ਹੁਣ ਖੁਸ਼ ਹੋਏ ਆ ਪੂਰੇ ਐ ਤਸੱਲੀ ਨਾਲ
ਲੱਸੀ ਦਾ ਵੈਸੇ ਰੰਗ ਦਿਖਾਇਓ।
ਦੇਖੋ ਜੀ, ਗੱਲ ਇਹ ਆ,
ਜੀ।
ਮੈਨੂੰ ਉਸ ਪਿਓ ਨੇ ਗੁੜ੍ਹਤੀ ਦਿੱਤੀ ਹੋਈ ਆ ਜਿਹੜਾ ਕਹਿੰਦਾ ਸਦਾ ਦੀਵਾਲੀ ਸਾਧ ਦੀ, ਅੱਠੋਂ ਪਹਿਰ ਬਸੰਤ।
ਜੀ। ਓਹੋ,
ਹੂੰ।
ਠੀਕ ਆ ਨਾ? ਕਦੇ ਮਾਲਕ ਬਣਿਆ, ਨੌਕਰ ਬਣ ਕੇ ਰਹਿਣਾ, ਨੌਕਰ ਬਣ ਕੇ ਚਲੇ ਜਾਣਾ।
ਵਾਹ ਜੀ, ਮਾਲਕ
ਕਿਆ ਬਾਤ ਹੈ!
ਠੀਕ ਹੈ ਜੀ, ਮਾਲਕ ਇੱਕੋ ਹੀ ਆ।
ਤਾਂ ਇੱਕੋ ਹੀ ਆ ਨਾ।
ਦੇਖੋ, ਜਦੋਂ ਜਿਹੜਾ ਹੁਣ ਉਹ ਦੁਕਾਨ ਆ, ਇਹ ਤਾਂ ਚੱਲ ਦੁਕਾਨ ਨਹੀਂ, ਛੋਟਾ ਜਿਹਾ ਬੱਚਾ ਹੀ ਆ, ਤੇ ਜਿਹੜੀ ਉਹ ਦੁਕਾਨ ਆ, ਉਹ ਦੁਕਾਨ ਦੇ ਮਾਲਕ ਨੂੰ ਤੁਸੀਂ ਪੁੱਛੋਗੇ ਜਾ ਕੇ, ਤੁਸੀਂ ਨੌਕਰ ਹੋ ਜੀ? ਉਹ ਕੋ ਗੁੱਸਾ ਕਰੂਗਾ, ਉਹ ਕਹੂਗਾ, ਯਾਰ ਮੈਂ ਤਾਂ ਮਾਲਕ ਆ।
ਹਾਂ, ਮਾਲਕ ਆ।
ਜਿਹੜਾ ਨੌਕਰ ਹੋਊ, ਉਹਨੂੰ ਪੁੱਛਾਂਗੇ, ਤੂੰ ਨੌਕਰ ਆ ਬਈ? ਹਾਂਜੀ। ਤੇਰੀ ਦੁਕਾਨ ਨੂੰ ਕੀ ਘਾਟਾ ਵਾਧਾ ਹੋਇਆ? ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਮਾਲਕ ਨੂੰ ਪਤਾ। ਹਾਂਜੀ, ਘਾਟਾ ਵਾਧਾ ਮਾਲਕ ਨੂੰ, ਨੌਕਰ ਨੂੰ ਸਿਰਫ ਆਪਣੀ ਦਿਹਾੜੀ ਤੱਕ ਮਤਲਬ ਹੁੰਦਾ।
ਬਿਲਕੁਲ।
ਠੀਕ ਹੈ ਜੀ, ਆਪਾਂ ਤਾਂ ਨੌਕਰ ਬਣ ਕੇ ਬੈਠੇ ਆ, ਵਿਕੇ ਨਾ ਵਿਕੇ, ਲੈ ਜਾਣਾ, ਚੱਲਿਆ ਵੀ ਘਰ ਨੂੰ, ਮਾਲਕ ਜਾਣੇ, ਮਾਲਕ ਦਾ ਕੰਮ ਜਾਣੇ।
ਕਿਆ ਬਾਤ ਹੈ,
ਕਿਉਂ ਜੀ?
ਕਿਆ ਬਾਤ ਹੈ, ਕਿਆ ਬਾਤ ਹੈ! ਬਾਪੂ ਨੇ ਗੱਲ ਬੜੀ ਡੂੰਘੀ ਕਹੀ ਹੈ।
ਆ ਲਓ ਵੀਰੇ।
ਕਰਮ ਕਰ ਰਹੇ ਆ ਨਾ।
ਅੱਛਾ, ਇੱਕ ਮਿੰਟ ਫੜ ਕੇ ਜਾਇਓ।
ਹਾਂ,
ਆ ਮੱਖਣ ਅੱਜ ਫਰੈਸ਼ ਲੈਂਦਾ, ਤਾਜ਼ਾ। ਕਿਉਂ?
ਚੱਲ ਜਾਣਾ, ਚੱਲ ਜਾਣਾ ਹਲੇ ਕਰ।
ਚਲੋ ਠੀਕ।
ਤੇ ਇਧਰ ਨਾਲ ਨਾਲ ਬਾਪੂ ਜੀ ਆਪਣੀ ਅਹ, ਦੁਕਾਨਦਾਰੀ ਵੀ ਦਿਖਾ ਰਹੇ। ਬਾਪੂ ਜੀ, ਹੁਣ ਦਿਖਾ, ਸਾਨੂੰ ਤਾਂ ਦਿਖਾ ਦਿਓ ਕੀ ਸੀ ਇਹ।
ਮੱਖਣ ਆ ਜਾਓ ਜੀ, ਮੱਖਣ ਆ ਜੀ, ਮੱਖਣ, ਮੱਖਣ। ਇਹ ਮੱਖਣ ਜੀ ਘਰ ਦਾ,
ਅੱਛਾ ਜੀ, ਕਿਆ ਬਾਤ ਹੈ!
ਇਹ ਜੀ ਘਿਓ ਘਰ ਦਾ, ਦੇਸੀ ਘਿਓ।
ਦੇਸੀ ਘਿਓ।
ਜਿਹੜੀ ਲੈਬੋਰਟਰੀ 'ਚ ਮਰਜ਼ੀ ਲੈ ਜਾਓ।
ਅੱਛਾ ਜੀ।
ਸਾਡੇ ਕੋਲ ਛੋਟਾ ਜਿਹਾ ਕੰਮ ਆ, ਜ਼ਿਆਦਾ ਨਹੀਂ, ਛੋਟਾ ਜਿਹਾ ਕੰਮ ਆ, ਪਰ ਕਰਨਾ ਉਹ ਮਾਲਕ ਤੋਂ ਡਰ ਕੇ, ਬੇਈਮਾਨੀ ਨਹੀਂ।
ਨਹੀਂ ਬਾਪੂ ਜੀ, ਘਰੋਂ ਘਰੇ ਬਣਾਉਣੇ ਆ ਸਾਰਾ ਮੱਖਣੇ ਵਾਲਾ?
ਸਾਰਾ। ਹਾਂਜੀ, ਤੜਕੇ ਲੜਕੇ ਲੈ ਆਹ, ਇਹਨੂੰ ਕਈ ਦਿਨ ਹੋ ਗਏ ਕੱਢੇ ਨੂੰ, ਘਿਓ ਦਾ ਕੱਢਿਆ ਪਿਆ ਪੰਜ ਸੱਤ ਕਿਲੋ, ਦਸ ਕਿਲੋ।
ਅੱਛਾ ਜੀ,
ਗੱਲ ਦਾ ਵੀ ਹੋਊ ਪਿਓਰ, ਜਿੱਥੇ ਮਰਜ਼ੀ, ਜਿਹੜੀ ਭਾਵੇਂ ਪੰਜ ਲੈਬੋਰਟਰੀਆਂ 'ਚ ਲੈ ਜਾਓ।
ਅੱਛਾ, ਹੋਊਗਾ ਬਿਲਕੁਲ ਪਿਓਰ।
ਹਾਂਜੀ ਵੀਰ,
ਲੱਸੀ ਪੈਕ ਕਰਿਓ ਚਾਰ।
ਕਿਆ ਬਾਤ!
ਚਾਰ ਲੀਟਰ
ਅੱਛਾ ਬਾਪੂ ਜੀ, ਹੁਣ ਇਸ ਟਾਈਮ ਹੈਗੀ ਗਰਮੀ ਦਾ ਸੀਜ਼ਨ, ਤੇ ਜਿੱਦਾਂ ਤੁਸੀਂ ਹੁਣ ਗੱਲ ਕੀਤੀ ਹੈ ਵੀ ਮੱਕੀ ਦੀ ਰੋਟੀ ਵੀ ਤੁਹਾਡੇ ਕੋਲ ਹੁੰਦੀ ਆ, ਸਰੋਂ ਦਾ ਸਾਗ ਵੀ ਹੁੰਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਹੁਣ ਬਾਊ ਜੀ ਦੱਸ ਕੇ ਕਹਿੰਦੇ ਮੇਥੇ ਵਾਲੀ ਰੋਟੀ ਵੀ ਹੁੰਦੀ ਆ
ਮੇਥਿਆਂ ਦੀ ਰੋਟੀ ਜੀ ਐਤਵਾਰ ਨੂੰ ਹੁੰਦੀ ਆ।
ਸਪੈਸ਼ਲ ਐਤਵਾਰ।
ਐਤਵਾਰ।
ਹੁਣ ਤੁਸੀਂ ਸਾਨੂੰ ਇੱਕ ਵਾਰੀ ਫੇਰ ਇੱਕ ਦਿਨ ਸੱਦਣਾ, ਗੇੜਾ ਮਰਾਉਣਾ ਲੱਗਦਾ ਸਾਡਾ ਫਿਰ ਤੁਸੀਂ।
ਮੈਂ ਐਤਵਾਰ ਆਓਗੇ ਤਾਂ ਬਣੂ ਗੱਲ। ਐਤਵਾਰ ਫਿਰ ਪ੍ਰਸ਼ਾਦੇ ਛਕੋ ਮੱਕੀ ਦੇ,
ਕਿਆ ਬਾਤ ਹੈ। ਤੇ ਬਾਈ ਜੀ ਇੱਕ ਚੀਜ਼ ਹੋਰ ਦੱਸੋ, ਜਿੱਦਾਂ ਅੱਜ ਦੇ ਟਾਈਮ ਤੇ ਹੁਣ ਸਾਗ ਤਾਂ ਖਤਮ ਹੋ ਗਿਆ, ਤੇ ਤੁਹਾਡੇ ਕੋਲ ਸਾਗ ਕਿੱਥੋਂ, ਇਹ ਦੱਸੋ ਥੋੜ੍ਹੀ ਜਿਹੀ।
ਸਾਗ ਜਿੰਨਾ ਮਰਜ਼ੀ। ਮੇਰੇ ਕੋਲ ਜਦੋਂ ਸਾਗ ਆਪਣੇ ਇੱਥੇ ਜ਼ਿਆਦਾ ਹੁੰਦਾ ਨਾ, ਮੈਂ ਸਾਗ ਨੂੰ ਥੋੜ੍ਹਾ ਜਿਹਾ ਚਾੜ ਦਿੰਦਾ। ਜਦੋਂ ਗੰਦਲਾਂ ਬਣ ਜਾਂਦੀਆਂ ਨੇ ਮੋਟੀਆਂ ਉਹਦੀਆਂ, ਪੱਤਾ ਤੋੜ ਕੇ ਸੁਕਾ ਲੈਣਾ, ਗੰਦਲਾਂ ਦਾ ਸਾਗ ਬਣਾ ਕੇ ਲਿਆਉਣਾ ਸਿਆਲਾਂ 'ਚ।
ਹਾਂਜੀ ਹਾਂਜੀ।
ਮੈਂ ਗੰਦਲਾਂ ਦਾ ਸਾਗ ਲਿਆਉਣਾ ਇਕੱਲਾ ਹੀ, ਪੱਤੇ ਸਾਰੇ ਸੁਕਾ ਲੈਣਾ।
ਅੱਛਾ ਜੀ।
ਇੱਕ ਟੈਂਪੂ ਪੂਰਾ ਮੇਰਾ ਮੇਥਿਆਂ ਦਾ ਸੁਕਾ ਕੇ ਰੱਖਿਆ ਹੁੰਦਾ, ਝਾੜ ਕੇ ਬੋਰੀਆਂ ਭਰੀਆਂ ਹੁੰਦੀਆਂ, ਕਿਉਂਕਿ ਇਹਨਾਂ ਦਿਨਾਂ 'ਚ ਮੇਥੇ ਨਹੀਂ ਮਿਲਦੇ।
ਅੱਛਾ। ਬਿਲਕੁਲ।
ਤੇ ਇਹ ਬਾਕੀ ਸਾਗ ਆਉਂਦਾ ਹਰੀਕੇ ਪੱਤਣ ਨੂੰ ਆਉਂਦਾ, ਮਹਿੰਗਾ ਬੜਾ, ਉਹ ਅੱਸੀ ਨੱਬੇ ਰੁਪਏ ਕਿਲੋ ਦਿੰਦੇ ਆ।
ਅੱਛਾ।
ਕੁਛ ਉਹ ਲੈ ਲਈਦਾ, ਰੋਟੀ ਪਾਣੀ ਦਾ ਹੀਲਾ ਬਣਾਇਆ ਵੀ ਮਾਲਕ ਨੇ।
ਅੱਛਾ, ਕਿਆ ਬਾਤ ਹੈ। ਤੇ ਬਾਕੀ ਲੱਸੀ ਤੁਸੀਂ ਪੂਰੇ ਲੁਧਿਆਣੇ ਨੂੰ ਇੱਕ ਪਾਸੇ ਤੁਸੀਂ ਕਰ ਕਰ ਦਿੱਤਾ ਹੈ।
ਮਹਾਰਾਜ ਜੀ, ਇਹ ਤਾਂ ਮਾਲਕ ਹੀ ਜਾਣਦਾ ਜੀ, ਮੈਂ ਤਾਂ ਨਹੀਂ ਕਹਿ ਸਕਦਾ ਇਹ ਗੱਲ।
ਤੇ ਅਸੀਂ ਅਸੀਂ ਇੱਕ ਚੀਜ਼ ਦੇਖੀ ਆ ਵੀ ਅੱਜ ਕੱਲ੍ਹ ਨਾ ਹਰੇਕ ਬੰਦਿਆਂ ਦੇ ਕੋਲ ਵੇਰਕਾ ਦੀ ਲੱਸੀ ਪਈ ਆ, ਵੇਰਕਾ ਵਾਲੀ ਲੈ ਜਾਂਦੇ ਆ, ਖੋਲ ਕੇ ਉਹ 'ਚ ਪਾਣੀ ਪਾਉਂਦੇ ਆ ਜੀ, ਗਲਾਸ ਵੀਹ ਰੁਪਏ ਦਾ ਵੇਚ ਦਿੰਦੇ ਆ। ਪਰ ਤੁਹਾਡੇ ਕੋਲ ਤੁਸੀਂ ਤਾਂ ਇੱਕ ਡਰਮ ਭਰ ਕੇ ਰੱਖਿਆ ਹੋਇਆ, ਤੁਹਾਡੇ ਕੋਲ ਕੋਈ ਚਾਰ ਲੀਟਰ, ਕੋਈ ਦਸ ਲੀਟਰ, ਕੋਈ ਵੀਹ ਲੀਟਰ।
ਮਹਾਰਾਜ ਜੀ
ਲੱਸੀ ਦਾ ਰੰਗ ਵੀ ਪਤਾ ਲੱਗਾ ਉਹਦੇ, ਕਿੰਨਾ ਵਧੀਆ ਰੰਗ ਆ ਗਿਆ, ਕੜੀ ਹੋਈ ਆ ਪ੍ਰੋਪਰ।
ਕਿਆ ਬਾਤ ਹੈ। ਹੂੰ।
ਕੜੀ ਕੜੀ ਇਹ ਤਾਂ ਵੀਰੇ ਉਹ ਮਾਲਕ ਜਾਣੇ ਜਾਂ ਪੀਣ ਵਾਲੇ ਜਾਣਨ, ਇਹਦੀ ਕਦਰ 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 ਕਰੂ।
ਬਾਪੂ ਜੀ ਇੱਥੇ ਜਦੋਂ ਤੁਸੀਂ ਲਿਖਿਆ ਬਾਬਾ ਲੱਸੀ ਵਾਲਾ, ਮੈਨੂੰ ਲੱਗਦਾ ਬਾਬੇ ਲੱਸੀ ਦਾ ਠੇਕਾ ਕਹਿ ਸਕਦੇ ਇਹਨੂੰ।
ਇਹ ਜੀ ਲੋਕਾਂ ਨੇ ਨਾ ਲੋਕਾਂ ਨੇ ਨਾਂ ਰੱਖਿਆ ਤੇ ਗੱਲ ਨਹੀਂ, ਇਹ ਦੀ ਗੱਲ ਹੈ। ਮੇਰੀ ਬੇਨਤੀ ਸੁਣੋ ਵੀ ਮੈਂ ਨੌ ਦੁਨੀਆ ਰੱਖਦੀ ਹੁੰਦੀ ਹੈ, ਮਾਂ ਦਾ ਮਾਂ ਦਾ ਨਾਂ ਰੱਖ ਦੂ ਕੋਈ।
ਕਿੰਨੀ ਆ, ਕਿੰਨੀ ਹੋ ਗਈ ਬਾਪੂ? ਬਾਪੂ ਆ ਕਿੰਨੀ ਹੋ ਗਈ?
ਹਾਂਜੀ, ਇਹ ਦੋ ਕਿਲੋ ਜੀ ਬਹੁਤ।
ਬਾਈ ਬਹੁਤ ਆ।
ਤੁਸੀਂ ਪਹਿਲਾਂ ਲੱਸੀ ਪੀਓਗੇ?
ਲੱਸੀ ਹੁਣ ਬਾਅਦ ਛਕਦੇ ਆ ਜੀ, ਨਾਲ ਨਾਲ ਹੀ ਨਾਲ ਨਾਲ ਗੱਲਾਂ ਬਾਤਾਂ ਤੇ ਨਾਲ ਨਾਲ, ਕਿਉਂਕਿ ਜਿਹੜੀਆਂ ਤੁਹਾਡੀਆਂ ਨੇ ਗੱਲਾਂ ਆ ਹੁਣ ਸਾਨੂੰ ਬਹੁਤ ਘੱਟ ਲੱਭਦੀਆਂ ਆ ਬਜ਼ੁਰਗਾਂ ਦੀਆਂ। ਪਹਿਲੀ ਗੱਲ ਤਾਂ ਬਜ਼ੁਰਗੋ, ਘਰ ਦਾ ਵੀ ਜਿਹੜਾ ਖਾਣਾ ਕੌਣ ਤਿਆਰ ਕਰਦਾ ਆ?
ਘਰ ਦੇ ਜੀ ਜਿਹੜਾ ਜੀਵਨ ਸਾਥੀ ਆ।
ਅੱਛਾ ਜੀ।
ਕਿੰਨੇ ਹੋ ਗਏ ਬਾਪੂ?
ਅੱਸੀ ਅੱਸੀਆਂ ਦੀ ਪਾ।
ਅੱਸੀ।
ਬਾਪੂ ਜੀ ਬੱਚੇ ਕੀ ਕਰਦੇ ਨੇ?
ਹੋਰ ਮੱਕੀ ਰੋਟੀ
ਵੀਹ ਪਿਛਲੇ ਸਾਲ ਰਹਿੰਦੇ ਮੇਰੇ ਤੁਹਾਡੇ, ਮੈਂ ਦੇਣੇ ਸੀ ਤੁਹਾਡੇ ਵੀਹ
ਹੋ ਗਏ ਪੂਰੇ, ਧੰਨਵਾਦ।
ਬਰਾਬਰ ਹੋ ਗਏ।
ਬਾਪੂ ਜੀ ਬੱਚੇ ਕੀ ਕਰਦੇ ਨੇ?
ਬੱਚੇ ਜੀ, ਵੱਡਾ ਮੁੰਡਾ ਤਾਂ ਲੰਬੜਦਾਰ ਬਣਿਆ ਹੁਣ। ਹਾਂਜੀ,
ਅੱਛਾ ਜੀ।
ਯਾਰ ਚਟਨੀ ਦਾ ਲਿਓ।
ਲੈ ਵੀਰ ਚੱਲ ਜੂ। ਤੇ ਉਦੋਂ ਛੋਟਾ ਮੁੰਡਾ ਉਹ ਠੇਕੇ ਟੋਕੇ ਲੈਂਦਾ ਪੇਂਟ ਪੂਟ ਦੇ, ਤੇ ਨਾਲ ਕਿਸੇ ਡਾਕਟਰ ਦੇ ਨਾਲ ਵੀ ਹੁੰਦਾ, ਉਹ ਵੀ ਰੋਟੀ ਆਪਦੀ ਵਧੀਆ ਖਾਂਦਾ, ਦੋਨੇ ਵੱਖਰੇ ਆ।
ਅੱਛਾ ਜੀ। ਕੀ ਬਾਤ ਹੈ। ਅੱਛਾ ਜੀ।
ਛੋਟਾ ਮੁੰਡਾ ਉਹ ਵਿਜੀਲੈਂਸ ਦੀ ਗੱਡੀ ਚਲਾਉਂਦਾ, ਵਿਜੀਲੈਂਸ ਸਾਹਿਬ ਦੀ, ਕਮਿਸ਼ਨਰ ਸਾਹਿਬ ਦੀ।
ਅੱਛਾ। ਕੀ ਬਾਤ ਹੈ।
ਤੇ ਰੋਟੀ ਪਾਣੀ ਚਲਾਈ ਜਾਂਦੇ ਮਹਾਰਾਜ ਕਿਰਪਾ ਮਾ ਸੱਚੇ ਪਾਤਸ਼ਾਹ ਦੀ।
ਕੀ ਬਾਤ। ਬਾਬਾ ਜੀ, ਕਿੰਨਾ ਦਿਹਾੜੀ 'ਚ ਤੁਸੀਂ ਸਵੇਰੇ ਕਿੰਨਾ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੁੰਦੇ ਹੋ ਰਾਸ਼ਨ ਜਿਹੜਾ ਵੀ ਤੁਹਾਡਾ ਕਿੰਨੇ ਵਜੇ ਤੱਕ ਲੱਗ ਜਾਂਦਾ?
ਦੇਖੋ ਜੀ ਗੱਲ ਆਪਣਾ ਆ ਦੇਖੋ, ਆ ਡੱਬਾ ਇੱਕ ਡੱਬਾ ਹੀ ਲਿਆਉਂਦੇ ਆ, ਸਿਆਲਾਂ 'ਚ ਤਾਂ ਦੋ ਤਿੰਨ ਡੱਬੇ ਵੀ ਲੱਗ ਜਾਂਦੇ ਆ।
ਜੀ। ਅੱਛਾ ਜੀ।
ਆ ਹੁਣ ਇੱਕ ਲੱਗਦਾ, ਇਹ ਸ਼ਾਮ ਤੱਕ ਲੱਗ ਜਾਣਾ, ਹੌਲੀ ਹੌਲੀ ਗਾਹਕ ਆਈ ਜਾਂਦੇ ਆ। ਜਿਹਨੂੰ ਨਾ ਕਿਤੋਂ ਰੋਟੀ ਰਾਟੀ ਮਿਲੇ ਢਾਬੇ ਤੋਂ, ਉਹ ਕਹਿੰਦਾ ਚੱਲ ਬਾਬੇ ਕੋਲ ਚੱਲਦੇ ਆ, ਇੱਥੋਂ ਮਿਲ ਜਾਂਦੀ।
ਕੀ ਬਾਤ ਹੈ, ਵਾਹ ਜੀ ਵਾਹ।
ਕਿਰਪਾ ਮਾਲਕ ਦੀ, ਆਪਾਂ ਰੋਟੀ ਫੁਲਕਾ ਚੱਲੀ ਜਾਂਦਾ ਕਰ ਕਰਦੀ ਆ।
ਅੱਛਾ ਬਾਬਾ ਜੀ, ਦੇਸੀ ਘਿਓ ਵੀ ਤੁਹਾਡਾ ਘਰ ਦਾ, ਮੱਖਣ ਵੀ ਘਰ ਦਾ ਤੇ ਲੱਸੀ ਵੀ ਘਰ ਦੀ।
ਸਾਡੀ ਲੱਸੀ ਘਰੇ ਲੱਸੀ ਤਿਆਰ ਕਰਦੇ ਆ, ਉਹਦਾ ਹੀ ਮੱਖਣ ਆ, ਮੱਖਣ ਵੀ ਬਿਲਕੁਲ ਫਰੈਸ਼ ਆ ਅੱਜ ਦਾ।
ਅੱਛਾ ਜੀ। ਵਾਹ ਜੀ ਵਾਹ।
ਤੇ ਘਿਓ ਮੈਂ ਪਿਛਲੇ ਸੋਮਵਾਰ ਬਣਾ ਕੇ ਰੱਖਿਆ ਹੈ, ਉਹ ਫਰਿੱਜ ਲਾਈ ਆ, ਉਹ 'ਤੇ ਰੱਖੀ ਆ।
ਅੱਛਾ ਜੀ। ਤੇ ਕੀ ਰੇਟ ਕੀ ਆ ਘਿਓ ਦਾ, ਦੇਸੀ ਘਿਓ ਦਾ ਕੀ ਰੇਟ ਹੈ?
ਘਿਓ ਦਾ ਜੀ ਰੇਟ ਹੈਗਾ ਸਾਢੇ ਸੱਤ ਸੌ ਲੀਟਰ, ਲੀਟਰ ਜੀ, ਕਿਲੋਆਂ 'ਚ ਨਹੀਂ ਕੋਈ ਚੀਜ਼ ਨਾ ਪੈਟਰੋਲ ਕਿਲੋ 'ਚ ਮਿਲੇ, ਨਾ ਤੇਲ ਮਿਲੇ, ਨਾ ਘਿਓ ਮਿਲੇ, ਨਾ ਮੱਖਣ ਮਿਲੇ, ਨਾ ਦੁੱਧ ਮਿਲੇ।
ਸਾਢੇ ਸੱਤ ਸੌ ਰੁਪਏ ਕਿਲੋ। ਅੱਛਾ, ਲੀਟਰ ਦੇ ਵਿੱਚ। ਮਤਲਬ ਮਤਲਬ ਅਸਲੀ ਗੇਮ ਸਮਝ ਗਏ ਤੁਸੀਂ।
ਦੇਖੋ ਗਾਹਕ ਜਦੋਂ ਵੀ ਆ, ਹਰੇਕ ਗਾਹਕ ਪੈਰੋਂ ਕੱਢਦਾ ਆ ਕੇ।
ਹਾਂ
ਹੁਣ ਮੈਨੂੰ ਵੀ ਤੇਰਾਂ ਸਾਲ ਹੋ ਗਏ, ਮੈਂ ਵੀ ਬੋਲੀ ਸਿੱਖ ਗਿਆ ਗਾਹਕਾਂ ਦੀ।
ਹਾਂ, ਬਿਲਕੁਲ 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 ਬਿਲਕੁਲ।
ਠੀਕ ਹੈ ਜੀ। ਹੁਣ ਉਹ ਕਿਲੋ ਦਾ ਸਵਾਲ ਕਰਦੇ ਆ, ਮੈਂ ਲੀਟਰ ਦਾ ਸਵਾਲ ਕਰਦਾ, ਮੈਂ ਕਿਹਾ ਵੀਰੇ ਲੀਟਰ। ਹੁਣ ਅਗਲਾ ਲੱਸੀ ਪੁੱਛਦਾ, ਮੈਂ ਕਹਿੰਦਾ ਜੀ ਪੈਂਤੀ ਰੁਪਏ ਲੀਟਰ।
ਵਾਹ ਬਿਲਕੁਲ।
ਜੇ ਉਹ ਕਹਿੰਦਾ ਤੂੰ ਕਿਲੋ ਪਾ ਦੇ, ਫਿਰ ਉਹਨੂੰ ਚਾਲੀ ਦੀ ਪਾ ਦੇ ਪੰਜ ਰੁਪਏ।
ਹੂੰ।
ਠੀਕ ਹੈ ਜੀ। ਪਰ ਇੱਕ ਗੱਲ ਜ਼ਰੂਰ ਆ, ਉਸ ਮਾਲਕ ਤੋਂ ਡਰ ਕੇ ਕਹਿੰਦਾ ਸੱਚੇ ਪਾਤਸ਼ਾਹ ਵੀ ਹੁਣ ਤੱਕ ਤਾਂ ਦਾਗ ਲੱਗਿਆ ਨਹੀਂ, ਜਿਹੜੀ ਬਾਕੀ ਦੀ ਜ਼ਿੰਦਗੀ ਰਹਿੰਦੀ ਆ ਉਹਨੂੰ ਦਾਗ ਨਾ ਲਵਾਈ, ਬਸ ਐਵੇਂ ਹੱਸਦੇ ਖੇਡਦੇ ਜਾਈਏ, ਦੁਨੀਆ ਯਾਦ ਕਰੇ ਵੀ ਇੱਥੇ ਬਾਬਾ ਖੜਾ ਹੁੰਦਾ ਸੀ, ਇੱਥੇ ਬਾਬਾ ਆਹ ਕਰਦਾ ਹੁੰਦਾ ਸੀ।
ਕਿਆ ਬਾਤ, ਕਿਆ ਬਾਤ। ਆਹੋ। ਤੇ ਬਾਬੇ ਦੀ ਲੱਸੀ ਬੜੀ ਵਧੀਆ ਹੁੰਦੀ ਸੀ, ਮੱਕੀ ਦੀ ਰੋਟੀ, ਮੇਥਿਆਂ ਦੀ ਰੋਟੀ ਬੜੀ ਵਧੀਆ ਹੁੰਦੀ ਸੀ।
ਕਹਿੰਦਾ ਮਾਨਾ ਮਰ ਜਾਣਾ, ਪਿੱਛੇ ਯਾਦਾਂ ਹੀ ਰਹਿ ਜਾਣੀਆਂ।
ਹਾਂ,
ਹਾਏ
ਚੰਗੇ ਕੰਮ
ਕਿਆ ਬਾਤ।
ਹਾਏ, ਸ਼ਾਇਰਾਨਾ ਅੰਦਾਜ਼ ਆ।
ਕਰੋਗੇ, ਚੰਗੇ ਕੰਮ ਕਰੋਗੇ, ਦੁਨੀਆ ਯਾਦ ਕਰੂਗੀ, ਨਹੀਂ ਤਾਂ ਗਾਲਾਂ ਹੀ ਕੱਢਦੇ ਹੁੰਦੇ ਆ।
ਵਾਹ ਜੀ ਵਾਹ।
ਮੇਰੇ ਮਰੇ ਮੇਰੇ ਵਰਗੇ ਦੇ ਮਗਰ ਤਾਂ ਕੋਈ ਉਹ ਜਿਹੜੀ ਮੰਜ਼ਲ ਜਾਂਦੀ ਹੁੰਦੀ ਨਾ ਲਾਸ਼ ਦੇ ਮਗਰ, ਉਹ ਵੀ ਨਹੀਂ ਜਾਂਦਾ ਕੋਈ, ਕਿਉਂਕਿ ਗਰੀਬ ਬੰਦਾ ਮੈਂ, ਕਿਉਂਕਿ ਪੈਸੇ
ਓਹੋ, ਕਿਆ ਬਾਤ।
ਨਹੀਂ ਨਹੀਂ, ਕੋਈ ਨਹੀਂ।
ਵਾਲੇ ਦੇ ਮਗਰ ਜਾਂਦੇ ਹੁੰਦੇ ਲੋਕ।
ਨਹੀਂ ਬਾਪੂ ਜੀ, ਅਸਲ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਨਾ ਗਰੀਬੀ ਪੈਸਿਆਂ ਦੀ ਨਹੀਂ ਹੁੰਦੀ, ਅਮੀਰੀ ਹੁੰਦੀ ਆ ਨੀਤ ਦੀ, ਅਮੀਰੀ ਹੁੰਦੀ ਆ ਦਿਲ ਦੀ, ਜੋ ਤੁਹਾਡੇ 'ਚ ਹੈਗੀ ਆ।
ਦੇਖੋ ਜੀ, ਇੱਕ ਗੱਲ ਤਾਂ ਮਾਲਕ ਨੇ ਅੱਜ ਤੱਕ, ਮੈਂ ਸਤਿਗੁਰੂ ਦੇ ਚਰਨਾਂ ਨਾਲ ਜੁੜਿਆ ਸੰਨ ਅਠਾਸੀ ਤੋਂ,
ਹੂੰ।
ਬਿਆਸ ਜਨਮ ਅਠਾਸੀ ਤੋਂ ਲੈ ਕੇ ਅੱਜ ਤੱਕ ਮੈਨੂੰ ਕਦੇ ਜ਼ਿੰਦਗੀ 'ਚ ਕੋਈ ਦਿੱਕਤ ਨਹੀਂ ਆਈ। ਮੈਨੂੰ ਇੰਨਾ ਮੇਰਾ ਸਤਿਗੁਰੂ ਮੇਰੇ ਸਿਰ ਤੇ ਹਰ ਵਕਤ ਉਹਦਾ ਹੱਥ।
ਕਿਆ ਬਾਤ। ਵਾਹ ਜੀ।
ਮੈਂ ਟੈਂਪੂ ਦੇ ਸਪੈਸ਼ਲ ਅੱਗੇ ਲਵਾ ਕੇ ਰੱਖਿਆ, ਮੇਰੇ ਮਨ ਦੀ ਕਲਪਨਾ ਸੀ ਸਤਿਗੁਰ ਜੀ ਮੇਰੇ ਸਦਾ ਅੰਗ ਸੰਗ।
ਕੀ ਬਾਤ।
ਠੀਕ ਹੈ ਜੀ। ਉਸ ਤੋਂ ਬਗੈਰ ਤਾਂ ਇੱਕ ਪਲ ਵੀ ਨਹੀਂ ਲੰਘਦਾ। ਆ ਜਿਹੜੀ ਹੈ ਨਾ ਪਲਕ ਝਮਕਦੇ ਹਾਂ ਆਪਾਂ, ਇਹ ਉਹਦੇ ਹੁਕਮ ਤੋਂ ਬਗੈਰ ਨਹੀਂ ਚੱਲਦਾ।
ਹੂੰ।
ਇਹ ਸਾਰਾ ਕੁਝ ਉਹਦੇ ਹੁਕਮ ਦੇ ਅੰਦਰ ਹੋ ਰਿਹਾ।
ਨਹੀਂ ਹੁੰਦੀ ਜੀ, ਸਹੀ ਗੱਲ ਹੈ।
ਮੈਨੂੰ ਕਦੇ ਉਹਨੇ ਔਖਾ ਦਿਨ ਨਹੀਂ ਦਿਖਾ ਲਿਆ, ਕਦੇ ਕਿਸੇ ਗੱਲ ਦੀ ਘਾਟ ਤੋੜ ਨਹੀਂ ਆਈ, ਕਿਉਂਕਿ ਆਪਾਂ ਮਾਲਕ ਨਹੀਂ ਬਣੇ, ਮਾਲਕ ਉਹਨੂੰ ਰੱਖਿਆ।
ਕੀ ਬਾਤ, ਕੀ ਵਾਹ,
ਮਾਲਕ ਜੋ ਕਰੇ ਕਰੇ, ਠੀਕ ਹੈ ਜੀ।
ਕਰੇ,
ਉਹਨੂੰ ਘਾਟੇ ਵਾਧੇ ਦਾ ਉਹਨੂੰ ਫਿਕਰ ਹੋਵੇ, ਮੈਨੂੰ ਆਪਾਂ ਨੂੰ ਕੋਈ ਚਿੰਤਾ ਨਹੀਂ। ਕੱਲ ਕੱਲ ਰੋਟੀਆਂ ਦਸ ਵੀਹ ਮੁੜ ਕੇ ਗਈਆਂ, ਘਰ ਦੇ ਕਹਿੰਦੇ ਰੋਟੀਆਂ ਮੁੜ ਆਈਆਂ। ਮੈਂ ਕਿਹਾ ਵੀ ਜਿਹਦੇ ਕਰਮਾਂ 'ਚ ਹੋਣਗੀਆਂ ਉਹ ਨਹੀਂ ਖਾਣੀਆਂ, ਜੇ ਕਿਸੇ ਇੱਥੇ ਦੇ ਕਰਮਾਂ 'ਚ ਹੈਗੀਆਂ ਤੇ ਇਹਨਾਂ ਨੂੰ ਦਿਓ, ਗੁਆਂਢੀਆਂ ਨੂੰ ਦੇ ਦੀਆਂ, ਕੁਛ ਆਪ ਖਾ ਲਈਆਂ, ਚੱਲ ਗਿਆ ਕੰਮ।
ਸਹੀ ਗੱਲ ਹੈ। ਕੀ ਬਾਤ ਹੈ।
ਠੀਕ ਹੈ ਜੀ। ਗੱਲ ਤਾਂ ਇਹ ਵੀਰੇ ਵੀ ਸਭ ਤੋਂ ਵੱਡੀ ਗੱਲ ਆ ਇਮਾਨਦਾਰੀ। ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ, ਪਰਮਾਤਮਾ ਤੁਹਾਡੇ ਨਾਲ ਆ।
ਨਾ ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਦੁਨੀਆ ਨੇ ਪੈਸਾ ਇਕੱਠਾ ਕਰਨ ਦੀ ਗੱਲ ਨਹੀਂ, ਪੈਸਾ ਤਾਂ ਉਹ ਸਿਆਣੇ ਕਹਿੰਦੇ ਹੁੰਦੇ ਆ, ਪੈਸਾ ਤਾਂ ਬੜੇ ਬੜੇ ਕੰਜਰਾਂ ਕੋਲੇ ਬਥੇਰਾ ਪਿਆ, ਬੰਬੇ ਵਾਲਿਆਂ ਕੋਲ ਬਥੇਰਾ ਪਿਆ, ਅਰਬਾਂ ਦੇ ਹਿਸਾਬ ਨਾਲ ਉਹਨੂੰ ਕਰੋੜਾਂ ਦਾ ਟੈਕਸੀ ਆਉਂਦਾ।
ਬਥੇਰਾ ਪਿਆ।
ਉਹ ਵੀ ਮੇਰੇ ਵਰਗੇ ਨੇ ਜਿਨ੍ਹਾਂ ਨੂੰ ਦੁਪਹਿਰ ਦੀ ਰੋਟੀ ਔਖੀ ਆ,
ਕੀ ਬਾਤ,
ਰੋਟੀ ਨਸੀਬ ਨਹੀਂ ਹੁੰਦੀ, ਉਹ ਵੀ ਬੱਲੇ ਆ।
ਬਿਲਕੁਲ।
ਠੀਕ ਹੈ ਜੀ। ਪੈਸੇ ਨੂੰ ਕੀ ਕਰਨਾ, ਚੰਗਾ ਕੰਮ ਕਰਕੇ ਦੇਖੋ, ਤੁਹਾਨੂੰ ਰਾਤ ਨੂੰ ਪਿਆਂ ਨੂੰ ਨਾ ਉਹ ਪਰਮਾਤਮਾ ਨਾਲ ਗੱਲਾਂ ਕਰੋ ਬੈਠ ਕੇ, ਤੁਹਾਨੂੰ ਸਕੂਨ ਮਿਲੂਗਾ। ਸਵੇਰ ਨੂੰ ਬੜੀ ਬਹੁਤ ਵਧੀਆ ਤੁਹਾਡੀ ਜਿਹੜੀ ਸ਼ੁਰੂਆਤ ਉਹਨਾਂ ਦਿਨ ਦੀ ਇੰਨੀ ਵਧੀਆ ਹੋਊਗੀ, ਕਹਿਣ ਦੀ ਗੱਲ ਕੋਈ ਨਹੀਂ।
ਓਹ ਵਾਹ ਜੀ ਵਾਹ।
ਪਰ ਉਹਦੇ ਭਾਣੇ 'ਚ ਰਹੋ,
ਭਾਣੇ ਚ ਰਹੋ, ਸਹੀ ਗੱਲ ਹੈ ਜੀ।
ਸਭ ਤੋਂ ਵੱਡੀ।
ਭਾਣਾ ਮੰਨਣਾ ਪੈਂਦਾ ਜੀ, ਭਾਣਾ ਉਹਦੇ ਰਜਾ 'ਚ ਰਹਿ ਕੇ ਚੱਲਾਂਗੇ ਤਾਂ ਜ਼ਿਆਦਾ ਬਹੁਤ ਔਖਾ ਜੀ।
ਮਾਣਾ ਮੰਨਣਾ ਬਹੁਤ ਔਖਾ, ਮੰਨਣਾ ਬਹੁਤ ਔਖਾ, ਪਰ ਜਦੋਂ ਤੁਸੀਂ ਮੰਨਣ ਲੱਗੇ ਫਿਰ ਬਹੁਤ ਸੌਖਾ, ਕਿਉਂਕਿ ਉਹਦੇ ਹੋ ਜਾਓ ਆਪੇ ਮੰਨਿਆ ਗਿਆ।
ਬਿਲਕੁਲ। ਹਾਂ, ਫਿਰ ਸੌਖਾ ਬਹੁਤ ਆ, ਫਿਰ ਸਵਾਦ ਹੀ ਵੱਖਰਾ ਜੀ ਉਹਦਾ।
ਜੇ ਤੁਸੀਂ ਉਹਦੇ ਹੋ ਗਏ ਫਿਰ ਤਾਂ ਮੰਨਣ ਦੀ ਕੋਈ ਗੱਲ ਹੀ ਨਹੀਂ ਰਹੀ।
ਕੀ ਬਾਤ ਹੈ ਜੀ।
ਸਭ ਕੁਝ ਮਾਲਕ ਕਰਦਾ, ਬੜਾ ਵਧੀਆ, ਸ਼ੁਕਰ ਆ ਮਾਲਕ ਦਾ।
ਬਿਲਕੁਲ ਬਿਲਕੁਲ, ਇੱਕ ਬਲੌਗ ਨਹੀਂ, ਇੱਕ ਸਤਸੰਗ ਹੋ ਗਿਆ, ਬਹੁਤ ਵਧੀਆ ਨਾ।
ਤੇ ਬਾਪੂ ਜੀ ਫਿਰ ਸਾਨੂੰ ਅੱਜ ਕੀ ਖਵਾਓਗੇ ਪਹਿਲਾਂ ਤਾਂ?
ਮੱਕੀ ਦੀ ਰੋਟੀ ਖਾਓ,
ਖਵਾਓ ਜੀ ਫਿਰ।
ਦੋ ਪਲੇਟਾਂ ਲਾਵਾਂ
ਇੱਕ ਪਲੇਟ ਲਾਓ ਜੀ।
ਇੱਕ ਲਗਾ, ਇੱਕ ਰੋਟੀ ਲਾਇਓ ਹਨਾ ਲਾ।
ਹਾਂ ਬਾਬਾ ਜੀ, ਇੱਕ ਹੀ ਫੁਲਕਾ ਸਾਨੂੰ ਦਿਓ।
ਰੋਟੀਆਂ? ਨਹੀਂ, ਦੋ ਹੁੰਦੀਆਂ, ਇੱਕ ਇੱਕ ਲਓ ਪਹਿਲਾਂ।
ਕੋਈ ਨਹੀਂ, ਤੁਸੀਂ ਦੋ ਦੇ ਇੱਕ ਅਸੀਂ ਬਾਅਦ ਚ ਲੈ ਲਾਂਗੇ ਜੀ।
ਹਾਂ, ਇੱਕ ਦਓ ਸਾਨੂੰ ਪਹਿਲਾਂ।
ਸਾਨੂੰ ਤੁਸੀਂ ਇੱਕ ਹੀ ਦਿਓ ਜੀ। ਕਿਵੇਂ ਲੱਗਾ?
ਹਾਂਜੀ, ਵਧੀਆ ਲੱਗ ਰਿਹਾ, ਬਹੁਤ ਗਿਆਨਵਾਨ ਗੱਲਾਂ। ਆਪਾਂ ਤਾਂ ਵਲੌਗ ਬਣਾਉਣ ਆਏ ਸੀ ਇੱਥੇ ਤੇ ਇੱਕ ਸਤਸੰਗ ਸ਼ੁਰੂ ਹੋ ਗਿਆ। ਪਰ ਵਧੀਆ ਗੱਲ ਆ ਕਿ ਜਿਹੜਾ ਬੰਦਾ ਇੰਨਾ ਐਕਸਪੀਰੀਅੰਸ ਲਈ ਬੈਠਾ, ਤੇਰਾਂ ਸਾਲ ਤੋਂ ਬੰਦਾ ਇੱਥੇ ਸਰਵ ਕਰ ਰਿਹਾ ਤੇ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ, ਤੇ ਇੱਕ ਨੈਚੁਰਲੀ ਜਦੋਂ ਬੰਦਾ ਅਧਿਆਤਮਿਕ ਵਿੱਚ ਆ ਜਾਂਦਾ ਤੇ ਸਵਾਦ ਹੋਰ ਵੀ ਵੱਧ ਜਾਂਦਾ ਆ।
ਬਿਲਕੁਲ। ਨਹੀਂ, ਬਿਲਕੁਲ ਬਿਲਕੁਲ ਬਿਲਕੁਲ
ਤੇ ਬਾਕੀ ਸ਼ੁੱਧਤਾ ਨਾਲ ਜੁੜੇ ਆ, ਆਪਣੇ ਪੰਜਾਬ ਦੀ ਚਾਟੀ ਦੀ ਲੱਸੀ ਨਾਲ ਜੁੜੇ ਹੋਏ ਆ, ਘਿਓ ਨਾਲ ਜੁੜੇ ਆ, ਮੱਖਣ ਦੇ ਨਾਲ, ਤੇ ਪੂਰਾ ਬਾਬਾ ਵੀ ਪੂਰਾ ਰਿਸ਼ਟ ਪੁਸ਼ਟ ਆਇਆ, ਪੂਰਾ ਸਟਰੋਂਗ ਮੈਨ।
ਬਿਲਕੁਲ ਜੀ। ਹੈ ਪੂਰਾ ਪੁਰਾਣੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ। ਕਿਉਂ ਬਾਪੂ ਜੀ? ਬਾਪੂ ਜੀ ਇੱਕ ਗੱਲ ਮੈਨੂੰ ਦੱਸਿਓ ਯਾਰ, ਅੱਜ ਕੱਲ੍ਹ ਨਾ ਇੱਕ ਵਹਿਮ ਬੜਾ ਚੱਲਦਾ ਹੁੰਦਾ ਵੀ ਪੁਰਾਣੀ ਖੁਰਾਕ ਕਿਹਨੂੰ ਕਹਿੰਦੇ ਆ?
ਲੋਕ ਕਹਿੰਦੇ ਨੇ ਕਿ ਜੇ ਕੱਲ੍ਹ ਦੀ ਰੋਟੀ ਖਾਧੀ, ਜਿਹੜੀ ਅੱਜ ਖਾ ਲਈ ਉਹ ਪੁਰਾਣੀ ਖੁਰਾਕ ਹੋ ਗਈ।
ਨਹੀਂ ਨਹੀਂ ਨਹੀਂ, ਉਹ ਨਹੀਂ ਹੁੰਦੀ।
ਹਾਂਜੀ।
ਪੁਰਾਣੀ ਖੁਰਾਕ ਤਾਂ ਉਹ ਹੁੰਦੀ ਹੈ ਜਦੋਂ ਸਾਡੇ ਜ਼ਮਾਨੇ 'ਚ ਮੈਂ ਛੋਟਾ ਹੁੰਦਾ ਸੀ, ਮੈਂ ਇੱਕ ਮਾਂ ਦੇ ਇਕੱਲਾ ਇਕੱਲਾ ਪੁੱਤ ਮਾਂ ਦੇ, ਮੇਰੀਆਂ ਦੋ ਛੋਟੀਆਂ ਭੈਣਾਂ ਨੇ, ਮੈਂ ਇਕੱਲਾ ਮਾਂ ਦੇ ਘਰੇ।
ਅੱਛਾ
ਜਦੋਂ ਮੇਰੀ ਮਾਂ ਨੇ ਦੁੱਧ ਰਿੜਕਣਾ, ਉਹਨੇ ਮਤਲਬ ਆ ਜਾ ਪੁੱਤ ਆ ਜਾ, ਰੋਟੀ ਚੱਕਣੀ ਬੇਹੀ, ਇੰਨਾ ਸਾਰਾ ਹੱਥ ਨਾਲ ਕੱਢ ਕੇ ਮੱਖਣ ਦੇ ਦੇਣਾ।
ਹੂੰ
ਅੱਛਾ,
ਉਹ ਹੁੰਦੀ ਆ ਜਿਹੜੀ ਮਾਂ ਦੇ ਹੱਥ ਨਾਲ ਖਾਧੀ ਜਾਵੇ ਖੁਰਾਕ ਪੁਰਾਣੀ, ਉਹ ਹੁੰਦੀ ਆ।
ਉਹ ਹੁੰਦੀ ਹੈ ਜੀ।
ਹੋਟਲਾਂ 'ਚ ਨਹੀਂ ਮਿਲਦੀ ਇਹ ਚੀਜ਼, ਹੋਟਲਾਂ 'ਚ ਨਹੀਂ ਮਿਲਣੀ, ਕਿਉਂਕਿ ਮਾਂ ਦਾ ਪਿਆਰ ਤਾਂ ਘਰੇ ਹੀ ਮਿਲਣਾ।
ਕਿਆ ਬਾਤ ਹੈ, ਵਾਹ ਜੀ ਵਾਹ, ਘਰੇ ਮਿਲਣਾ ਜੀ।
ਦੁੱਧ ਦੀ ਧਾਰਾਂ, ਦੁੱਧ ਦੀ ਧਾਰਾਂ।
ਚੁੱਲ੍ਹੇ ਚੌਂਕੇ ਸਵੇਰੇ ਧਾਰ ਕੱਢਣੀ, ਥੋੜ੍ਹੀ ਜਿਹੀ ਗਲਾਸ 'ਚ ਲੱਸੀ ਪਾ ਲੈਣੀ, ਵਿੱਚ ਧਾਰਾ ਮਾਰ ਕੇ ਤਿਉਣ ਪੀਣੀ, ਐਡੇ ਐਡੇ ਗਲਾਸ ਹੋਣੇ, ਉਹਨੂੰ ਪੁਰਾਣੀ ਖੁਰਾਕ ਖਾਧੀ ਹੈ।
ਹੂੰ
ਮਾਂ ਨੇ ਪੰਜੀਰੀ ਬਣਾ ਕੇ ਦੇਣੀ, ਕਣਕ ਭੁੰਨ ਭੁੰਨ ਕੇ ਉਹ ਖਾਂਦੇ ਰਹੇ ਆ।
ਕਿਆ ਬਾਤ ਹੈ ਜੀ।
ਹੈਂ ਜੀ, ਉਹਦੇ ਸਿਰ 'ਤੇ ਜੀ ਰਹੇ ਆ। ਮਾਂ ਤਾਂ ਛੱਡ ਕੇ ਚਲੀ ਗਈ, ਪਰ ਉਹਦੀਆਂ ਯਾਦਾਂ ਇੱਥੇ ਰੱਖੀ।
ਸਹੀ ਗੱਲ ਹੈ ਜੀ, ਮਾਂ ਪਿਓ ਦੀਆਂ ਯਾਦਾਂ ਤਾਂ ਹਮੇਸ਼ਾ ਜ਼ਿੰਦਗੀ ਭਰ ਰਹਿੰਦੀਆਂ ਜੀ।
ਹਾਂ ਚਲੋ,
ਉਧਰ ਪਲੇਟ ਸਾਡੀ ਰੈਡੀ ਹੋ ਰਹੀ ਹੈ ਜੀ, ਉਧਰ ਚਟਨੀ ਵਗੈਰਾ, ਨਿੰਬੂ, ਉਹ ਸਾਰਾ ਕੁਛ ਵਗੈਰਾ ਆ ਗਿਆ। ਹੁਣ ਰਹਿ ਗਿਆ ਸਾਗ ਤੇ ਨਾਲ ਰਹਿ ਗਈ ਮੱਕੀ ਦੀ ਰੋਟੀ। ਅਸੀਂ ਬੜੀ ਦੇਰ ਦੀ ਦੇਖ ਅਸੀਂ ਭਾਲ ਕਰਦੇ ਆਏ ਹਾਂ ਅੱਜ ਬਾਪੂ ਜੀ ਲੱਭ ਲੱਭ ਕੇ, ਐਡਰੈਸ ਪੁੱਛ ਪੁੱਛ ਕੇ ਆਏ ਅਸੀਂ ਤੇ ਅੱਜ ਬਾਪੂ ਜੀ ਦੇ ਹੱਥ ਦੀ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖਾ ਕੇ ਆਉਣਾ। ਆ ਇੱਕ ਛੋਟਾ ਜਿਹਾ ਤੁਸੀਂ ਸਟਾਲ ਚੈੱਕ ਕਰੋ ਬਾਪੂ ਜੀ ਦਾ।
ਦੋ ਰੱਖਦਾ, ਗਰਮ ਨੇ,
ਇੱਕ ਇੱਕ ਇੱਕ
ਆ ਇੱਕ ਛੋਟਾ ਜਿਹਾ ਬਣਾਇਆ ਇਹਨਾਂ ਨੇ ਸੈਟਅਪ ਆਪਣਾ।
ਗਰਮ ਖਾਧੀ ਜਾਣੀ। ਮੈਂ ਮੱਖਣ ਇਹ ਹਿਸਾਬ ਨਾਲ ਪਾਉਂਗਾ।
ਇੱਕ ਰੱਖ ਲਓ ਬਸ, ਬਾਅਦ ਚ ਕਰ ਦਾਂਗੇ।
ਬਾਪੂ ਜੀ ਹੋਰ ਫੇਰ ਲੈ ਲਾਂਗੇ ਇੱਕ, ਸਾਨੂੰ ਲੋੜ ਪਊਗੀ ਤਾਂ।
ਕੋਈ ਗੱਲ ਨਹੀਂ, ਕੋਈ ਗੱਲ।
ਸਾਨੂੰ ਤਾਂ ਇਹ ਵੀ ਅਸੀਂ ਅੱਜ ਤੁਹਾਡਾ, ਅਸੀਂ ਤਾਂ ਕਿਸਮਤ ਵਾਲੇ ਆ ਵੀ ਤੁਹਾਡੇ ਹੱਥ ਹੱਥ ਦੀ ਰੋਟੀ ਅਸੀਂ ਅੱਜ ਖਾ ਰਹੇ ਹਾਂ ਜੀ।
ਮੱਕੀ ਦੀ ਰੋਟੀ ਵੀ ਆ ਗਈ ਹੈ।
ਧੰਨਵਾਦ ਜੀ। ਮੈਂ ਭਾਗਾਂ ਵਾਲਾ ਜੀ, ਮੈਨੂੰ ਦਰਸ਼ਨ ਹੋਏ ਤੁਹਾਡੇ ਮਹਾਂਪੁਰਸ਼ਾਂ ਦੇ।
ਨਹੀਂ ਜੀ, ਨਹੀਂ ਜੀ,
ਵਾਹ ਜੀ, ਸਾਗ ਖਾਣਾ
ਇਹ ਹੈ ਜੀ ਮੱਖਣ ਕਰਦਾ। ਚਮਚ ਦੋ ਰੱਖਾਂ, ਚਮਚ ਇੱਕ ਰੱਖਾਂ ਕਿ ਦੋ?
ਅੱਜ ਕੱਲ੍ਹ ਦਾ। ਹਾਂਜੀ, ਚਮਚਾ ਇੱਕ ਹੀ ਰੱਖੋ ਜੀ, ਇੱਕ ਹੀ ਬਹੁਤ ਹੈ ਜੀ, ਪੂਰਾ ਕਮਾਲ ਕਰਤੀ ਜੀ, ਸਿਰਾ ਲਾਤਾ।
ਬਹੁਤ ਆ। ਹੋਰ ਪਾਵਾਂ?
ਲਓ ਜੀ।
ਵਾਹ ਜੀ ਵਾਹ,
ਹਾਂਜੀ,
ਕਿਆ ਬਾਤ ਹੈ।
ਲਓ ਜੀ, ਨਜ਼ਰ ਕਰੋ,
ਆ ਲੱਸੀ, ਲੱਸੀ ਦੋ ਗਲਾਸ,
ਹਾਂ ਜੀ, ਲੱਸੀ ਦੋ ਗਲਾਸ ਪੀਵਾਂਗੇ ਜੀ। ਕਿਆ ਬਾਤ ਹੈ।
ਅੱਜ ਦੇ ਮੌਸਮ ਦੇ ਵਿੱਚ ਸਾਗ, ਉਹ ਵੀ ਘਰ ਦਾ ਬਣਿਆ ਹੋਇਆ, ਪੁਰਾਣਾ ਰੱਖਿਆ ਹੋਇਆ ਨਾਲੇ
ਹਾਂ, ਤੇ ਨਾਲ ਮੱਖਣ ਚੈੱਕ ਕਰ ਬਾਈ, ਹੋਰ ਗੱਲਾਂ ਛੱਡ।
ਮੱਖਣ।
ਓਏ ਹੋਏ ਹੋਏ,
ਵਾਹ ਜੀ
ਵਾਹ, ਸਵਾਦ ਆ ਗਿਆ ਯਾਰ,
ਵਾਹ ਜੀ। ਕਿਵੇਂ ਕਹਿੰਦੇ ਵੀ ਜਿਹੜੀ ਮਹਿਕ ਆ ਨਾ, ਉਹ ਤੋਂ ਪਤਾ ਲੱਗ ਜਾਂਦਾ ਹੈ ਨਾ।
ਸਹੀ ਗੱਲ ਆ। ਤੇ ਕਰੋ ਸ਼ੁਰੂ ਭਾਜੀ ਫਿਰ ਹੁਣ।
ਹਾਂਜੀ ਬਿਲਕੁਲ ਜੀ, ਲੱਸੀ
ਆ ਲੱਸੀ ਵੀ ਆ ਜਾਣ ਦੋ।
ਉਹ ਲਓ ਜੀ ਲੱਸੀ ਉਧਰ, ਉਹ ਲੱਸੀ ਦੇਖੋ ਉਧਰ ਆ ਰਹੀ।
ਵੀ ਆੜ ਤੋਂ।
ਆ ਬਈ ਨਮਕ ਨਮਕ ਪਾਤਾ ਅੱਜ।
ਮੈਂ ਕਿਹਾ ਸਾਰਾ ਕੁਛ ਆ, ਜੀਰਾ ਤੇ ਕਾਲੀ ਮਿਰਚ।
ਕਿਆ, ਓਏ ਹੋਏ ਹੋਏ,
ਹਾਂ, ਜੀਰਾ ਕਾਲੀ ਮਿਰਚ, ਵਾਹ ਜੀ ਵਾਹ।
ਵਨ ਮੋਰ ਲੱਸੀ,
ਨਾਲ ਮੱਖਣ ਵੀ ਹੈ ਬਈ।
ਮੱਖਣ ਇਨਕਲੂਡਡ ਆ।
ਹਾਂ, ਕੀ ਬਾਤ ਹੈ।
ਲਓ ਜੀ,
ਇਹ ਹੁੰਦੀ ਹੈ ਘਰ ਦੀ ਲੱਸੀ ਅਸਲ ਦੇ ਵਿੱਚ।
ये बाबा तो बहुत कुछ खिला रहा है, बहुत कुछ खिला रहा है ये बाबा।
ਹਾਂ ਸਹੀ ਬਾਤ ਹੈ।
ਲਓ ਜੀ, ਰੋਟੀ ਬੜੀ ਵਧੀਆ ਬਣਾਈ ਹੋਈ ਆ।
ਇੱਧਰ ਆ ਜਾਓ ਸਾਈਡ ਤੇ, ਆ ਹੈਗਾ
ਕੋਈ ਗੱਲ ਨਹੀਂ, ਅਸੀਂ ਅਸੀਂ ਅਸੀਂ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਾਬਾ ਜੀ, ਕੋਈ ਨਹੀਂ।
ਕਾਊਂਟਰ ਲੱਗਾ ਇੱਧਰ।
ਅਸੀਂ ਇੱਥੇ ਖੜ ਜਾਣਾ ਤੇ ਇੱਥੇ ਖੜ ਕੇ ਅਸੀਂ ਇਹ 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 ਆਓ।
ਹਾਂਜੀ,
ਹੁਣ ਮੈਂ ਭੰਗੜਾ ਪਾਵਾਂ।
ਕਹਿਣਾ।
ਹਾਂਜੀ, ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸ਼ੁਕਰ ਮਾਲਕਾ।
ਆ ਦੇਖੋ ਸਲਾਦ ਵੀ
ਦੇਖੋ ਜਦੋਂ ਗਾਹਕ ਕਹਿੰਦਾ ਨਾ ਵੀ ਬਹੁਤ ਸਵਾਦ ਆ, ਮੇਰੀ ਛਾਤੀ ਚੌੜੀ ਹੋ ਜਾਂਦੀ ਹੈ, ਮੈਂ ਕਹਿੰਦਾ ਮੇਰੀ ਮਿਹਨਤ ਸਫਲ ਹੋ ਗਈ।
ਓਹ ਵਾਹ ਜੀ ਵਾਹ, ਬਿਲਕੁਲ ਬਿਲਕੁਲ ਬਿਲਕੁਲ,
ਠੀਕ ਹੈ ਜੀ। ਤੜਕੇ ਚਾਰ ਵਜੇ ਉੱਠ ਕੇ ਇਹ ਸੱਚੇ ਪਾਤਸ਼ਾਹ ਨੇ ਕਿਰਤ ਦਿੱਤੀ ਆ, ਸੱਚੀ ਸੱਚੀ ਕਿਰਤ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਤੇ ਮੱਖਣ।
ਕਦੇ ਮਹਿਸੂਸ ਨਹੀਂ ਹੋਇਆ ਵੀ ਬੁੱਢੇ ਹੋ ਗਏ, ਕਦੇ ਹੋਈ ਨਹੀਂ ਇਹ ਜੀ ਗੱਲ।
ਕੀ ਬਾਤ ਹੈ ਜੀ, ਇਹੀ ਤਾਂ ਗੱਲ ਆ ਜੀ ਇੱਕ।
आप कभी बूढ़े हो भी नहीं सकते, क्योंकि जिसने इतना अच्छा खाना बनाना है वो बूढ़ा कैसे हो सकता है?
ਬਿਲਕੁਲ ਸਹੀ ਗੱਲ ਹੈ ਜੀ।
तो ਖਾਣਾ ਵੀ ਨਾਲ।
ਬਿਲਕੁਲ ਜੀ।
ਇੱਕ ਇੱਕ ਮੇਰੀ ਬੇਨਤੀ ਹੋਰ ਆ, ਆਹ ਕੁਛ ਮੇਰੇ ਦਿਲ ਦੇ ਅਰਮਾਨ ਨੇ,
ਹਾਂਜੀ,
ਓਹ
ਇਹਨੂੰ ਕੈਚ ਕਰਨਾ ਲੜੀਵਾਰ ਪੂਰਾ।
ਕੀ ਬਾਤ ਹੈ ਜੀ, ਕੀ ਬਾਤ ਹੈ। ਮਾਂ ਬਾਪ ਦੇ ਬਾਰੇ ਹੈ, ਬਹੁਤ ਸੋਹਣੀ ਚੀਜ਼ ਲਿਖੀ ਹੈ ਜੀ ਇਹ।
ਮੈਂ ਪੱਟੇ ਚੱਕੀ ਜਾਣਾ ਇੱਧਰ।
ਚਲੋ ਚਲੋ, ਹੋਰ ਕਿਵੇਂ, ਠੀਕ ਰਿਹਾ ਪੂਰਾ ਘੈਂਟ?
ਹਾਂਜੀ, ਬਹੁਤ ਵਧੀਆ ਪੂਰਾ।
ਬਾਬੇ ਨੂੰ ਲੱਭਣਾ ਰੇ- ਫਾਇਦੇ ਰਿਹਾ ਜੀ ਆਪਣਾ।
ਆਹ ਖੁਰਾਕ ਨਾਲ ਆ, ਇਹ ਜ਼ਰੂਰੀ ਹੁੰਦੀ ਹੈ।
ਇੱਧਰ ਦੇਖਿਓ ਤੁਸੀਂ ਪਹਿਲਾਂ ਤਾਂ ਮੱਕੀ ਆ, ਸਰੋਂ ਦਾ ਸਾਗ ਦੇ ਵਿੱਚ ਮੱਖਣ ਪੂਰਾ ਪਾਈ ਉਹਨਾਂ ਠੋਕ ਕੇ ਪਾ ਕੇ ਦਿੱਤਾ ਬਾਪੂ ਜੀ ਉਹਨਾਂ ਨੇ।
ਹਾਂ, ਮੱਖਣ
ਆ ਦੇਖੋ, ਕੀ ਬਾਤ ਹੈ, ਬਹੁਤ ਕਮਾਲ ਦੀ ਚੀਜ਼ ਹੈ।
ਬਿਲਕੁਲ ਕੋਈ ਠੰਡਕ ਪਹੁੰਚਾਉਂਦਾ ਜੀ, ਇਹ ਬਿਲਕੁਲ ਠੰਡਾ ਹੁੰਦਾ ਗਰਮੀ ਦੇ ਵਿੱਚ, ਸਰਦੀ ਦਾ ਅਹਿਸਾਸ।
ਬਿਲਕੁਲ ਬਿਲਕੁਲ ਭਾਜੀ, ਥੋੜਾ ਲਾਗੇ ਰੱਖਿਓ, ਆਡੀਓ ਪ੍ਰੋਪਰ ਆ ਜਾਊ ਕਿਉਂਕਿ ਸਾਡਾ ਕੈਮਰਾ ਬੰਦ ਹੋ ਗਿਆ।
ਹਾਂਜੀ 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 ਹਾਂਜੀ,
ਮੇਰੀ ਫੋਟੋ ਆ ਰਹੀ ਠੀਕ?
ਬਿਲਕੁਲ ਘੈਂਟ ਪੂਰਾ।
ਲੱਸੀ ਲੱਸੀ ਬਿਲਕੁਲ ਬਾਪੂ ਜੀ, ਲੱਸੀ ਤੋਂ ਬਿਨਾਂ ਆਪਣੀ ਕਦੀ ਕਾਦੀ।
ਇਹ ਆ,
ਹੂੰ
ਜਦੋਂ ਬੰਦਾ ਉਂਗਲੀਆਂ ਚੱਟਦਾ ਨਾ, ਉਦੋਂ ਪਤਾ ਲੱਗਦਾ ਕਿ ਹਾਂ ਸਵਾਦ ਆ।
ਫੁਲਕਾ ਹਜੇ ਰੁਕ ਜਾਓ ਬਾਬਾ ਜੀ, ਸਾਨੂੰ ਪਹਿਲਾਂ ਇਹਦਾ ਸਵਾਦ ਲੈਣ ਦਿਓ।
ਸਵਾਦ, ਸਮਾਈਲ।
ਤੁਸੀਂ ਸਮਝ ਸਕਦੇ ਹੋ ਵੀ ਜੇ ਅਸੀਂ ਦੋ ਤਿੰਨ ਬੁਰਕੀਆਂ ਖਾ ਕੇ ਸਾਡੇ ਚਿਹਰੇ ਤੇ ਸਮਾਈਲ ਆ ਨਾ, ਮਤਲਬ ਵੀ ਖਾਣਾ ਕਮਾਲ ਦਾ ਹੀ ਆ ਫਿਰ।
ਬਿਲਕੁਲ ਬਿਲਕੁਲ। ਇੱਕ ਸਰਚ the and ਨਿਕਲਿਆ ਨਾ ਪੂਰਾ, ਖੋਜ ਦਾ, ਜੇ ਆਪਾਂ ਖੋਜਿਆ ਆਪਾਂ ਇਹਨਾਂ ਨੂੰ।
ਸਹੀ ਗੱਲ, ਬਿਲਕੁਲ।
ਬਾਬਾ ਜੀ ਦੇਖ ਲਾ, ਪੱਖੀ ਚੱਲਦੇ ਪਏ ਆ।
ਹੂੰ ਹੂੰ
ਹਾਏ,
ਬਹੁਤ ਵਧੀਆ।
ਯਾਦ ਆ ਗਿਆ ਉਹ ਸਰਦੀ ਵਾਲਾ ਕੰਮ ਹੈ ਨਾ ਸਾਰਾ। ਹਾਂਜੀ, ਲੱਸੀ।
ਲੱਸੀ ਦੇ ਵਿੱਚ ਦੇਖੋ, ਚੈੱਕ ਕਰੋ ਮੱਖਣ,
ਬਿਲਕੁਲ ਬਿਲਕੁਲ।
ਕਿਆ
ਤਿਆਰ ਤੋਂ ਉਹ ਮੱਖਣ ਔਰ now it's going to, ਆਪਾਂ ਇਹਨੂੰ ਕਰਨ ਜਾ ਰਹੇ ਹਾਂ ਹਜ਼ਮ। ਵਾਹ ਜੀ ਵਾਹ, ਪੂਰਾ ਦੇਖੋ ਰੰਗ ਵੀ ਦੇਖੋ ਨਾ, ਲਾਲ ਰੰਗ ਆ, ਕਾੜਨ ਚ ਕੜਿਆ ਹੋਇਆ ਦੁੱਧ, ਤੇ ਉਸ ਤੋਂ ਬਾਅਦ ਇਹ ਤੇ ਇਹਨੂੰ ਰਿੜਕਿਆ
ਘੈਂਟ। ਹੂੰ
ਸਾਰੇ ਚ ਬਣੀ ਸਾਰੇ।
ਹਾਰੇ ਚ।
ਚਾਟੀ।
ਵਾਹ ਜੀ, ਚਾਟੀ ਦੀ ਲੱਸੀ ਹਾਰੇ ਚ ਬਣੀ ਹੋਈ,
ਹਾਂ, ਇਹਨੂੰ ਪਹਿਲਾਂ ਕਾੜਿਆ ਜਾਂਦਾ ਆ, ਇਹਨੂੰ ਜਾਗ ਲਾਈ ਜਾਂਦੀ ਆ, ਫਿਰ ਉਹਨੂੰ ਕਾੜ ਕੇ ਇਹਦੇ ਉੱਪਰ ਮਲਾਈ ਹੁੰਦੀ ਆ। ਰਾਤ ਨੂੰ ਇਹਨੂੰ ਜਾਗ ਲਾਇਆ ਜਾਂਦਾ, ਸਵੇਰੇ ਫਿਰ ਇਹਨੂੰ ਦਹੀਂ ਨੂੰ ਰੜਕਿਆ ਜਾਂਦਾ।
ਪੂਰੀ ਠੰਡਕ ਠੰਡਕ ਪੈ ਗਈ ਯਾਰ। ਬਿਲਕੁਲ ਜੀ, ਹਾਂ
ਤੇ ਫਾਈਨਲੀ ਚੈੱਕ ਕਰੋ ਤੁਸੀਂ ਮੱਖਣ ਨਾਲ ਲੱਸੀ, ਤੇ ਲੱਸੀ ਦਾ ਰੰਗ ਦੇਖੋ ਤੁਸੀਂ, ਐਨ ਪੂਰਾ ਕੜਿਆ ਹੋਇਆ।
ਬਿਲਕੁਲ ਬਿਲਕੁਲ, ਕੜਿਆ ਹੋਇਆ, ਹਲਕਾ ਪੀਲਾ ਰੰਗ ਹੋ ਗਿਆ ਤਾਂ ਇਹਦਾ ਮਤਲਬ ਕੜੀ ਹੋਈ ਹੈ ਤੇ ਹਾਰੇ ਚ।
ਓਹੋ,
The taste of Punjab, real taste of Punjab.
ਇੱਕ ਗੱਲ ਦੱਸਾਂ, ਮੈਨੂੰ ਹੁਣ ਪਤਾ ਲੱਗਾ ਵੀ ਜਿਹੜੇ ਬਜ਼ੁਰਗਾਂ ਦੇ ਕੋਲੋਂ ਆ ਕੇ ਲੱਸੀ ਪੈਕ ਕਰਾ ਕੇ ਕਰਾ ਕੇ ਕਿਉਂ ਲੈ ਕੇ ਜਾਂਦੇ ਨੇ।
ਬਿਲਕੁਲ ਜੀ,
ਬਾਕੀ ਬਾਈ ਜੀ, ਤੁਹਾਡੀ ਲੁਧਿਆਣੇ ਵਿੱਚ ਸਭ ਤੋਂ ਬੈਸਟ।
ਪੰਜ ਪੰਜ ਲੀਟਰ।
ਤੇ ਮੈਨੂੰ ਇੱਕ ਇੱਕ ਇਹ ਵੀ ਮੈਨੂੰ ਵਧੀਆ ਲੱਗਾ ਵੀ ਤੁਸੀਂ ਲੁਧਿਆਣੇ 'ਚ ਸ਼ੁਰੂ ਕਰਨ ਵਾਲੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਸ਼ੁਰੂ ਕਰਨ ਵਾਲੇ ਸਾਡੇ ਬਾਪੂ ਜੀ ਨੇ।
ਸ਼ੁਕਰ ਸ਼ੁਕਰ ਮਾਲਕ,
ਬਿਲਕੁਲ, ਤੇਰਾਂ ਸਾਲ ਕਹਿੰਦੇ ਹੋ ਗਏ ਨਾ।
ਤੇਰਾਂ ਸਾਲਾਂ ਤੋਂ ਹੋ ਗਿਆ ਇੱਥੇ ਇਹਨਾਂ ਨੂੰ ਸ਼ਾਪ ਸ਼ੁਰੂ ਕੀਤਿਆਂ ਨੂੰ, ਤੇ ਅੱਜ ਸਾਡੇ ਅੱਜ ਕਰਮਾਂ 'ਚ ਹੋਈ ਆ ਇੰਨੇ ਸਾਲਾਂ ਬਾਅਦ।
ਬਿਲਕੁਲ ਜੀ ਬਿਲਕੁਲ।
ਮੇਰਾ ਖਿਆਲ ਆ ਵੀ ਇਹ
ਇਹ ਹੈ ਨਾ, ਤਾਂ ਕਰਕੇ ਹੁਣ ਪੁਰਾਣਾ ਟਾਈਮ ਚਲਾ ਗਿਆ, ਹੁਣ ਉਹ ਯਾਦ ਆ ਗਿਆ ਕਿ ਉਹੀ ਚੀਜ਼ਾਂ ਜਿਵੇਂ ਨਾ ਘਰੇ ਕੱਢ ਕੇ। Thank you.
ਤੇ ਹਾਂਜੀ ਬਾਈ ਜੀ, ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ ਵੀ ਆਪਾਂ ਨੇ ਲੋਕ ਹੀ ਕਿੱਥੇ ਆਉਣ ਭਰਾ ਆਪਣੇ।
ਇਹ ਜੀ ਦੁੱਗਰੀ ਧਾਂਦਰਾ ਰੋਡ, ਨੇੜੇ ਜੈਨ ਮੰਦਰ ਦੀ ਬੈਕ ਸਾਈਡ, ਠੀਕ ਹੈ ਜੀ।
ਜੀ
ਆ ਬਾਈਪਾਸ ਵੀ ਲੰਘਿਆ ਨਾਲ ਦੀ, ਤੇ ਲੁਧਿਆਣਾ, ਠੀਕ ਹੈ ਜੀ।
ਬਿਲਕੁਲ ਜੀ।
time ਓਰੀਓ ਦੇ ਨੇੜੇ ਆਹ ਹੋਂਡਾ ਏਜੰਸੀ ਸਾਹਮਣੇ,
Hotel Oreo, hotel Oreo ਦੇ ਨੇੜੇ।
ਹੂੰ
ਤੇ ਆਹ ਕਨਵਲ, ਆਹ ਕੀ ਡਿਪਾਰਟਮੈਂਟ ਸਟੋਰ, ਆਹ ਗੁਪਤਾ ਕਰਿਆਨਾ ਸਟੋਰ।
ਕਮਲ ਡਿਪਾਰਟਮੈਂਟ ਸਟੋਰ ਆ ਗਿਆ, ਇਧਰ ਆ ਗਿਆ, ਇਧਰ ਹੋਟਲ ਓਰੀਓ ਆ ਗਿਆ, ਤੇ ਇੱਥੇ ਬਾਪੂ ਜੀ ਤੁਹਾਨੂੰ ਕਾਰਡ ਦਿਸ ਪੈਣਾ ਆਪਣੇ ਆਪ ਹੀ, ਛੋਟਾ ਜਿਹਾ ਕਾਰਡ ਲੱਗਾ ਹੋਇਆ ਤੇ ਬੜੇ ਵਧੀਆ, ਬਹੁਤ ਵੱਡੇ।
ਹਾਂਜੀ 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 ਹਾਂਜੀ। ਆਪਣੇ ਪੋਸਟਰ, ਪੁਰਾਣੇ ਪੋਸਟਰ ਲੱਗੇ ਹਲੇ, ਬਹੁਤ ਪੁਰਾਣੇ, ਉਹ ਦੇਖੋ ਬਹੁਤ ਪੁਰਾਣੇ ਨੇ।
ਹਾਂਜੀ ਹਾਂਜੀ,
ਇਹ ਪਰੌਂਠਾ ਲੱਸੀ ਮੱਖਣ ਹੈ।
ਵਾਹ ਜੀ ਵਾਹ।
ਹਾਂਜੀ,
ਤੇ ਬਹੁਤ ਵਧੀਆ ਲੱਗਾ ਜੀ ਬਾਪੂ ਜੀ ਤੁਹਾਨੂੰ ਮਿਲ ਗਿਆ, thank you so much ਜੀ।
ਧੰਨਵਾਦ।
ਅਸੀਂ ਚਾਹੁੰਦੇ ਹਾਂ ਵੀ ਤੁਹਾਡੀ ਦਿਨ ਤੁਸੀਂ ਤੁਹਾਡੀ ਉਮਰ ਜਿਹੜੀ ਹੈਗੀ ਆ ਸੌ ਸਾਲਾਂ ਤੋਂ ਵੀ ਉੱਪਰ ਡੇਢ ਸੌ ਸਾਲਾਂ ਤੱਕ ਜਾਵੇ। ਜਦ ਤੱਕ ਅਸੀਂ ਆਪਣੇ ਆਖਰੀ ਸਾਹ ਦੇ ਲੈ ਲਈਏ ਤਦ ਤੱਕ ਤੁਹਾਡੇ ਕੋਲ ਇੱਥੇ ਅਸੀਂ ਆ ਲੱਸੀ ਪੀਂਦੇ ਰਹੀਏ।
ਦੇਖੋ, ਗੱਲ ਇਹ ਹੈ ਮਹਾਰਾਜ ਜੀ, ਜਿਹੜੀ ਉਮਰ ਹੁੰਦੀ ਹੈ ਸਵਾਸਾਂ ਦੀ ਹੁੰਦੀ ਹੈ, ਸਰੀਰ ਦੀ ਕੋਈ ਉਮਰ ਨਹੀਂ ਹੁੰਦੀ, ਸਵਾਸਾਂ ਦੀ ਉਮਰ ਹੁੰਦੀ ਹੈ।
ਜੀ। ਨਹੀਂ ਹੁੰਦੀ ਜੀ।
ਜਿੰਨੇ ਪਰਮਾਤਮਾ ਨੇ ਲਿਖਤੇ ਨਾ, ਉਦੋਂ ਨਾ ਵੱਧ ਸਕਦਾ ਨਾ ਘਟ ਸਕਦਾ।
ਜੀ। ਨਾ ਕਰ ਸਕਦਾ।
ਸਿਕੰਦਰ ਬਾਦਸ਼ਾਹ ਇੱਥੇ ਆਪਣੇ ਇੰਡੀਆ 'ਚ ਮਰਿਆ, ਪਰ ਉਹਨੂੰ ਕਿਸੇ ਨੇ, ਉਹ ਕਹਿੰਦਾ ਵੀ ਜਿਹੜਾ ਮੇਰੀ ਮਾਂ ਦੀ ਮਿਲਣ ਤੱਕ ਬਚਾ ਕੇ ਰੱਖੂਗਾ ਵੀ ਮੈਂ ਉਹਨੂੰ ਅੱਧਾ ਰਾਜ ਦੇ ਦੂੰ।
ਹਾਂ। ਹੂੰ ਹੂੰ
ਉਹ ਜਿਹੜਾ ਉਹਦਾ ਨਾਲ ਜੋ ਸੀ ਨਾ ਬੇਟਾ ਜੋਸ਼ ਸੀ, ਤੇ ਉਹ ਕਹਿੰਦਾ ਬਾਦਸ਼ਾਹ ਸਲਾਮਤ ਵੀ ਇਹ ਜਿਹੜੀ ਸਵਾਸਾਂ ਦੀ ਪੂੰਜੀ ਨੇ ਇੰਨੀ ਸਸਤੀ ਨਹੀਂ ਹੈ।
ਸੱਸੀ ਨਹੀਂ ਹੈ।
ਇਹ ਦੁਨੀਆ ਦੇ ਇਹ ਜਿਹੇ ਸੱਤ ਰਾਜ ਵੀ ਤੁਸੀਂ ਦੇ ਦਿਓ ਨਾ, ਇੱਕ ਸਾਹ ਤੁਹਾਡਾ ਵੱਧ ਨਹੀਂ ਸਕਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਇਹ ਪੂਰੀ ਗਿਣਤੀ ਮਿਣਤੀ ਪੂਰੀ ਹੈ। ਇਹ ਮੇਰੇ ਮਾਲਕ ਦਾ, ਮੇਰੇ ਮਾਲਕ ਦੀ ਮੈਨੂੰ ਮੱਤ ਦਿੱਤੀ ਹੋਈ ਜੀ।
ਬਿਲਕੁਲ ਬਿਲਕੁਲ।
ਮੇਰੇ ਸਾਡੇ ਗੁਰੂ ਸਾਹਿਬ ਸਤਸੰਗ ਦੇ ਵਿੱਚ ਸਾਨੂੰ ਫਰਮਾਉਂਦੇ ਆ, ਉਹ ਆਪਾਂ ਲਿਖੀ ਜਾਂਦੇ ਆ।
ਵਾਹ ਜੀ।
ਠੀਕ ਹੈ ਜੀ, ਬਸ ਜੀ ਸਮਾਂ ਕੱਢਦੇ ਆ।
ਚਲੋ, thank you so much ਜੀ।
R ਆਰ ਐਸ ਐਸ ਬੀ ਤੁਸੀਂ ਸਵਾਲ ਕੀਤਾ ਸੀ,
ਹਾਂਜੀ,
ਉਹ ਥਿੰਗ ਰਾਧਾ ਸੁਆਮੀ ਸਤਸੰਗ ਬਿਆਸ।
ਕਿਆ ਬਾਤ ਹੈ ਜੀ, thank you so ਮਚ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।
ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ, ਬਹੁਤ ਬਹੁਤ ਧੰਨਵਾਦ।
ਤੇ ਹੁਣ ਤੁਸੀਂ ਕੀ ਕਰਨਾ, ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਵੀ ਬਾਪੂ ਜੀ ਹੁਣਾਂ ਦੇ ਕੋਲ ਕੌਣ ਕੌਣ ਆ ਕੇ ਲੱਸੀ ਪੀ ਕੇ ਗਏ ਨੇ ਤੇ ਕੌਣ ਕੌਣ ਆ ਕੇ ਬਾਪੂ ਜੀ ਹੁਣਾਂ ਦਾ ਟੇਸਟੀ ਸਾਗ ਜਿਹੜਾ ਆ ਉਹ ਖਾ ਕੇ ਗਏ ਨੇ। ਸੋ ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।